ਅਜੇ ਪੂਰੇ ਪੰਜਾਬ ਦੇ ਵਿੱਚ ਹੁਸ਼ਿਆਰਪੁਰ ਦੀ ਉਹ ਗੰਭੀਰ ਅਤੇ ਘਿਨਾਉਣੀ ਘਟਨਾ ਜਿਹੜੀ ਪੰਜ ਸਾਲਾਂ ਦੇ ਬੱਚੇ ਦੇ ਨਾਲ ਵਾਪਰੀ, ਉਹੀ ਸੁਰਖੀਆਂ ਦਾ ਹਿੱਸਾ ਬਣੀ ਹੋਈ ਸੀ, ਲੋਕਾਂ ਦੇ ਅਵਚੇਤਨ ਦਾ ਹਿੱਸਾ ਬਣੀ ਹੋਈ ਸੀ। ਪਰ ਉਸ ਤੋਂ ਬਾਅਦ ਇੱਕ ਹੋਰ ਗੰਭੀਰ ਘਟਨਾ ਸਾਹਮਣੇ ਆ ਗਈ ਹੈ। ਇਹ ਘਟਨਾ ਕਪੂਰਥਲਾ ਨਜ਼ਦੀਕ ਸੁਲਤਾਨਪੁਰ ਲੋਧੀ ਦੇ ਨਾਲ ਸੰਬੰਧਿਤ ਦੱਸੀ ਜਾ ਰਹੀ ਹੈ ਔਰ ਸ਼ੇਰ ਸਿੰਘ ਜੋ ਇੱਕ ਵੱਡੇ ਸੀਨੀਅਰ ਕਿਸਾਨ ਲੀਡਰ ਨੇ, ਉਹਨਾਂ ਦੇ ਵੱਲੋਂ ਵਿਸਥਾਰਪੂਰਵਕ ਇਸ ਉੱਤੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਜਿਸ ਕਿਸਮ ਨਾਲ ਹੁਸ਼ਿਆਰਪੁਰ ਦੇ ਵਿੱਚ ਉਹ ਘਟਨਾ ਵਾਪਰੀ, ਉਸ ਕਿਸਮ ਦੇ ਨਾਲ ਇੱਕ ਘਟਨਾ ਹੋਰ ਵਾਪਰੀ ਹੈ ਔਰ ਉਹ ਘਟਨਾ ਸੁਲਤਾਨਪੁਰ ਲੋਧੀ ਦੀ ਦੱਸੀ ਜਾ ਰਹੀ ਹੈ। ਮੰਡ ਪਿੰਡ ਨਜ਼ਦੀਕ ਜਿੱਥੇ ਹੜ੍ਹ ਪ੍ਰਭਾਵਿਤ ਖੇਤਰ ਹੈ, ਉੱਥੇ ਹੀ ਇੱਕ ਪੇਂਡੂ ਘਰ ਦੇ ਵਿੱਚ ਜਿਹੜਾ ਚੁਫੇਰਿਓਂ ਪਾਣੀ ਦੇ ਨਾਲ ਘਿਰਿਆ ਹੋਇਆ ਸੀ, ਉਹਦੇ ਅੰਦਰ ਦੋ ਬੱਚਿਆਂ ਨੂੰ ਬੰਨ੍ਹ ਕੇ ਰੱਖਿਆ ਹੋਇਆ ਸੀ। ਸਕੇ ਭੈਣ ਭਰਾ ਨੇ ਦੋਵੇਂ ਔਰ ਉਹਨਾਂ ਨੂੰ ਬੰਨ੍ਹ ਕੇ ਰੱਖਿਆ ਗਿਆ ਔਰ ਇਲਜ਼ਾਮ ਨੇ ਕਿ ਇੱਕ ਪ੍ਰਵਾਸੀ ਦੇ ਵੱਲੋਂ ਇਹ ਹਰਕਤ ਕੀਤੀ ਗਈ ਹੈ। ਇਸ ਬਾਰੇ ਵਧੇਰੀ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ ਕਿ ਆਖਿਰਕਾਰ ਕੀ ਕੁਝ ਉੱਥੇ ਵਾਪਰਿਆ। ਪਰ ਹੈਰਾਨ ਕਰ ਦੇਣ ਵਾਲੀ ਗੱਲ ਹੈ ਕਿ ਆਖਿਰਕਾਰ ਪੰਜਾਬ ਦੇ ਵਿੱਚ ਇਹ ਹੋ ਕੀ ਰਿਹਾ। ਅਜੇ ਹੁਸ਼ਿਆਰਪੁਰ ਦੇ ਉਸ ਪੰਜ ਸਾਲਾਂ ਬੱਚੇ ਦੀ ਹੋਈ ਮੌਤ ਤੋਂ ਬਾਅਦ ਜਿੱਥੇ ਸਨਸਨੀ ਫੈਲੀ ਹੋਈ ਹੈ, ਜਿੱਥੇ ਪ੍ਰਵਾਸੀਆਂ ਦੇ ਖਿਲਾਫ ਵਿਰੋਧ ਉੱਠ ਰਿਹਾ ਜੋ ਸੰਭਾਵੀ ਵੀ ਹੈ, ਔਰ ਉੱਥੇ ਹੀ ਹੁਣ ਕਪੂਰਥਲਾ ਦੇ ਇਸ ਸੁਲਤਾਨਪੁਰ ਲੋਧੀ ਖੇਤਰ ਦੇ ਵਿੱਚ ਜਿੱਥੇ ਆਲਰੇਡੀ ਹੜ੍ਹ ਪ੍ਰਭਾਵਿਤ ਲੋਕ ਨੇ, ਜਿੱਥੇ ਹੜ੍ਹ ਪ੍ਰਭਾਵਿਤ ਪਿੰਡ ਨੇ, ਜਿੱਥੇ ਪਿੰਡਾਂ ਦੇ ਪਿੰਡ ਹੜ੍ਹ ਦੇ ਵਿੱਚ ਡੁੱਬੇ ਪਏ ਨੇ, ਉੱਥੇ ਹੀ ਇਹ ਨਵੀਂ ਘਟਨਾ ਵਾਪਰੀ ਹੈ ਜਿਸ ਨੇ ਦੁਬਾਰਾ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ। ਆਖਿਰਕਾਰ ਕੀ ਕੁਝ ਵਾਪਰਿਆ ਉੱਥੇ, ਆਓ ਵੇਖਦੇ ਹਾਂ, ਸੁਣਦੇ ਹਾਂ।
ਤੇਰੇ ਜਾਣ ਪਛਾਣ ਵਾਲਾ ਕਿ ਉਹੀ ਛੋੜ ਗਿਆ ਕੋਈ?
कोई नहीं, मच्छी पकड़ने वाला छोड़ के।
ਮੱਛੀ ਪਕੜਨੇ ਵਾਲਾ ਕਿੱਥੋਂ ਲੈ ਕੇ ਆਇਆ ਤੈਨੂੰ ਚੁੱਕ ਕੇ? ਹੈ, ਕਿੱਥੋਂ ਲੈ ਕੇ ਆਇਆ ਠਾ ਕੇ ਤੇਰੇ ਕੋ?
इसी मोटर पर चढ़ के मच्छी पकड़ने चला।
ਤੁਸੀਂ ਕਿੱਥੇ ਸੀ ਜੋ ਕਿਹੜੇ ਪਿੰਡੋਂ ਤੋਂ ਚੱਕ ਕੇ ਲਿਆ ਤੈਨੂੰ? ਕਹਾਂ ਸੇ ਆਇਆ?
विधिपुर से।
ਬਿਧੀਪੁਰ ਸੇ ਆਇਆ ਹੈ। ਇਹ ਇਹ ਪਊ ਆਂਦਾ ਬਿਧੀਪੁਰ ਸੇ ਆਇਆ।
ਜੋ ਆ ਬੱਚਿਆਂ ਦੀ ਵੀਡੀਓ ਅਮਰ ਸਿੰਘ ਨੇ ਪਾਈ ਸੀਗੀ, ਨਾਲ ਹਰਿੰਦਰ ਸਿੰਘ ਸੀਗਾ, ਵੀ ਬੱਚੇ ਇਹਨਾਂ ਬੱਚਿਆਂ ਨੂੰ ਕੋਈ ਵਗਲਾ ਕੇ ਭਈਆ ਹੀ ਪਰਦੇਸੀ ਕੋਈ ਬੰਦਾ ਵਾ, ਇਹਨਾਂ ਤੋਂ ਆਉਂਦਾ ਜਾਂਦਾ ਸੀ ਬਿਧੀਪੁਰ ਮਾੜਾ ਮੋਟਾ, ਪਰ ਉਹਨੇ ਅੱਜ ਇਹ ਬੱਚਿਆਂ ਨੂੰ ਵਗਲਾ ਕੇ ਲੈ ਆਂਦਾ। ਉਹ ਜਿਹੜੇ ਇੱਥੇ ਡੇਰੇ ਤੇ ਰਹਿੰਦਾ ਵਾ, ਧੂੰਦੇ ਦਾ ਡੇਰਾ ਵਾ, ਉੱਥੇ ਲਿਆ ਕੇ ਤੇ ਇਹਨਾਂ ਨੂੰ ਬੱਚਿਆਂ ਨੂੰ ਘੇਰੇ ਘੇਰੇ ਪਾਣੀ ਆ ਤੇ ਡੇਰਾ ਕੋਈ ਪੰਜ ਸੱਤ ਕਿੱਲੇ ਜਿਹੜਾ ਵਾ ਉਹ ਪਾਣੀ ਦੇ ਵਿੱਚ ਘਿਰਿਆ ਹੋਇਆ ਵਾ। ਉੱਥੇ ਬੱਚਿਆਂ ਨੂੰ ਲਿਆ ਕੇ ਜਿਹੜਾ ਵਾ ਬਿਠਾਇਆ ਵੀ ਰੱਖਿਆ ਤੇ ਬੰਨੀ ਵੀ ਰੱਖਿਆ। ਉਹ ਕੁਦਰਤੀ ਆਪਣਾ ਗੇੜਾ ਮਾਰਨ ਆਏ ਆ ਤੇ ਇਹਨਾਂ ਨੇ ਬੱਚਿਆਂ ਨੂੰ ਵੇਖਿਆ। ਉਸ ਤੋਂ ਬਾਅਦ ਆਪਾਂ ਵੀਡੀਓ ਪਾਈ ਸੀ, ਕਾਫੀ ਵੀਡੀਓ ਵਾਇਰਲ ਹੋਈ ਆ। ਧੰਨਵਾਦ ਉਹਨਾਂ ਲੋਕਾਂ ਦਾ ਜਿਨ੍ਹਾਂ ਵੀਡੀਓ ਵਾਇਰਲ ਕੀਤੀ ਆ। ਇਸ ਟਾਈਮ ਇਹਦੇ ਬੱਚੇ ਦਾ ਬਾਪ ਜਿਹੜਾ ਵਾ ਉਹ ਆ ਗਿਆ ਵਾ, ਨਾਲ ਇਹਨਾਂ ਰਿਸ਼ਤੇਦਾਰ ਆ। ਬੱਚੇ ਇਹਨਾਂ ਦੇ ਹਵਾਲੇ ਅਸੀਂ ਕਰ ਦਿੱਤੇ ਆ। ਉਹ ਜਿਹੜਾ ਬੰਦਾ ਬੱਚੇ ਲੈ ਕੇ ਆਇਆ ਉਹ ਵੀ ਇਹਨਾਂ ਨੂੰ ਪਤਾ ਲੱਗ ਗਿਆ ਵਾ। ਉਹਦੇ ਤੇ ਜਿਹੜੀ ਆ ਕਾਨੂੰਨੀ ਕਾਰਵਾਈ ਵੀ ਕਰਵਾਵਾਂਗੇ ਤੇ ਗਾਂਹ ਤੋਂ ਅਸੀਂ ਬੇਨਤੀ ਕਰਦੇ ਆ ਆ ਪਰਦੇਸੀਆਂ ਨੂੰ ਵੀ ਵੀ ਭਾਈ ਇਸ ਵਜ੍ਹਾ ਦੇ ਕਰਕੇ ਅਸੀਂ ਤੁਹਾਨੂੰ ਕਹਿੰਦੇ ਆ ਵੀ ਅਸੀਂ ਤੁਹਾਨੂੰ ਪੰਜਾਬ 'ਚ ਨਹੀਂ ਰਹਿਣ ਦੇਣਾ।
ਤੁਹਾਡੀ ਵਜ੍ਹਾ ਦੇ ਨਾਲ ਆ ਗਾਂਹ ਅਸੀਂ ਕਿਸੇ ਤੇ ਵਿਸ਼ਵਾਸ ਕਰਾਂਗੇ ਕਿ ਅਸੀਂ ਇਹਨਾਂ ਬੰਦਿਆਂ ਨੂੰ ਘਰੇ ਵਾੜਾਂਗੇ ਮੁੜ ਕੇ, ਜਿਹੜਾ ਇਹਨਾਂ ਦੇ ਆਪਣੇ ਬੱਚੇ ਚੁੱਕ ਲਿਆਇਆ ਵਾ? ਕੀ ਪਤਾ ਉਹਨੇ ਰਾਤ ਨੂੰ ਇਹਨਾਂ ਨਾਲ ਕੀ ਕਰਨਾ ਸੀ। ਬੱਚੇ ਉਹਨੇ ਘੱਟੋ ਘੱਟ ਵੀ ਅੱਠ ਨੌਂ ਘੰਟੇ ਭੁੱਖੇ ਰੱਖੇ ਆ। ਇਸ ਟਾਈਮ ਖਾਣਾ ਖਵਾਤਾ ਵਾ, ਬੱਚੇ ਉਹਨਾਂ ਦੇ ਮਾਂ ਪਿਓ ਦੇ ਹਵਾਲੇ ਕਰਤੇ ਆ, ਇਹਨਾਂ ਦਾ ਬਾਪ ਆ। ਇਸ ਕਰਕੇ ਭਾਈ ਆਪਣੇ ਬੱਚਿਆਂ ਦਾ ਧਿਆਨ ਰੱਖਿਆ ਕਰੋ। ਹੁਸ਼ਿਆਰਪੁਰ ਦੀ ਘਟਨਾ ਨੇ ਜਿਹੜਾ ਵਾ ਉਹ ਅੱਜ ਹਿਰਦੇ ਵਲੂੰਧਰੇ ਪਏ ਆ, ਕਿਸ ਤਰ੍ਹਾਂ ਪਰਦੇਸੀ ਨੇ ਜਿਹੜਾ ਵਾ ਭਈਏ ਨੇ ਉਹ ਰਾਟ ਮਾਰ ਕੇ ਬੱਚਾ ਮਾਰਿਆ ਵਾ। ਇਸ ਕਰਕੇ ਆਪਣੇ ਬੱਚਿਆਂ ਦੀ ਜਿਹੜੀ ਆ ਉਹ ਦੇਖਭਾਲ ਕਰਿਆ ਕਰੋ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।
ਡੇਰੇ ਦੇ ਡੇ- ਡੇਰੇ ਦੇ ਘੇਰੇ ਘੇਰੇ ਪਾਣੀ ਹੀ ਇਸ ਟਾਈਮ ਵੀ।
ਹਾਂ, ਡੇਰੇ ਦੇ ਘੇਰੇ ਘੇਰੇ ਇਸ ਟਾਈਮ ਵੀ ਪਾਣੀ ਹੈ ਤੇ ਕੁਦਰਤੀ ਆਏ ਵੀ ਚੱਲ ਯਾਰ ਪਾਣੀ ਉਤਰਿਆ ਵਾ, ਅਸੀਂ ਵੇਖ ਲਈਏ, ਪਰ ਜੇ ਨਾ ਜਾਂਦੇ ਤੇ ਅੱਜ ਪਤਾ ਨਹੀਂ ਇਹਨਾਂ ਬੱਚਿਆਂ ਦੇ ਨਾਲ ਕੀ ਹੋਣਾ ਸੀ। ਇਸ ਕਰਕੇ ਜਿਹੜੇ ਇਹੋ ਜਿਹੇ ਕਿਰਤਘਾਨ ਲੋਕ ਆ, ਉਹ ਸਾਰਿਆਂ ਨੂੰ ਬਦਨਾਮ ਕਰਦੇ ਆ। ਜ਼ਰੂਰੀ ਨਹੀਂਗਾ ਵੀ ਸਾਰੇ ਹੀ ਪਰਦੇਸੀ ਜਿਹੜੇ ਮਾੜੇ ਆ, ਪਰ ਇਹੋ ਜਿਹੇ ਬੰਦਿਆਂ ਨੇ ਜਿਹੜਾ ਵਾ ਉਹ ਬੇੜਾ ਗਰਕ ਕਰਕੇ ਰੱਖਤਾ ਵਾ। ਇਹਨਾਂ ਨੂੰ ਆਪ ਹੀ ਇਹੋ ਜਿਹੇ ਬੰਦਿਆਂ ਤੇ ਜਿਹੜੀ ਆ ਇਹਨਾਂ ਭਈਆਂ ਨੂੰ ਜਾਂ ਪਰਦੇਸੀਆਂ ਨੂੰ ਨੱਥ ਪਾਉਣੀ ਚਾਹੀਦੀ ਆ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।